ਜਿਵੇਂ ਅ, ਕਾਲੋ ਦਾ ਤੁਸੀਂ ਪੁੱਛਗਿੱਛ ਕੀਤੀ, ਜਿਵੇਂ ਉਹਦੇ ਲਈ ਫਿਲਮਾਂ ਬਣੀਆਂ, ਹੁਣ ਉਸ ਨੂੰ ਇਸ ਤਰੀਕੇ ਨਾਲ ਪੇਸ਼ ਹੋ- ਕੀਤਾ ਜਾ ਰਿਹਾ, ਕਿਉਂਕਿ ਬਹੁਤ ਸਾਰੇ ਜਿਹੜੇ ਨੌਜਵਾਨ ਨੇ ਉਹ ਫਿਲਮਾਂ ਦੇਖ ਕੇ ਜਾਂ ਕੁਝ ਅਜਿਹੀ ਚੀਜ਼ ਦੇਖ ਕੇ ਅ, ਅਜਿਹੇ ਅ, ਜਿਹੜੇ ਆ ਕਦਮ ਚੁੱਕ ਲੈਂਦੇ ਆ, ਜਿਵੇਂ ਕਾਲੋ ਬੰਦੇ ਪਿੱਛੇ ਜਾਂਦੇ ਆ, ਬਹੁਤ ਸਾਰੇ ਕਾਲੋ ਗਰੁੱਪ ਬਣਿਆ, ਉਸ ਤੋਂ ਬਾਅਦ ਸੁੱਖੋ ਕਾਹਲੋਂ ਗਰੁੱਪ ਵੀ ਚੱਲਦਾ। ਅ, ਕੀ ਅਸਲ ਵਿੱਚ ਇੰਨੇ ਨਿਡਰ ਹੁੰਦੇ ਆ ਉਹ ਜਾਂ ਫਿਰ ਉਹ ਸਿਰਫ ਦਿਖਾਵਾ ਹੀ ਹੁੰਦਾ ਇੱਕ ਫਿਲਮਾਂ ਦੇ ਤੌਰ ਤੇ ਜੇਕਰ ਦੇਖਿਆ ਜਾਵੇ?
ਦੇਖੋ, ਕਿਸੇ ਵੀ ਪੁਲਿਸ ਅਫਸਰ ਨੂੰ ਪੁੱਛੋਗੇ ਤੇ ਮੈਨੂੰ ਵੀ ਪੁੱਛੋਗੇ, ਮੈਂ ਕ੍ਰਿਮੀਨਲਸ ਨੂੰ ਡੀਲ ਕੀਤਾ ਆ, ਕ੍ਰਾਈਮ ਨੂੰ ਡੀਲ ਕੀਤਾ ਆ, ਆਰਗੇਨਾਈਜ਼ਡ ਕ੍ਰਿਮੀਨਲਸ ਨੂੰ ਡੀਲ ਡੀਲ ਕੀਤਾ, ਸ- ਜਿਹਦੇ ਚ ਸੁੱਖਾ ਕਾਹਲਵਾਂ ਦਾ ਇੱਕ ਨਾਂ ਆ, ਲੇਕਿਨ ਬਾਕੀਆਂ ਦੀ ਵੀ ਗੱਲ ਦੇਖੀ ਆ।
ਜੀ। ਜੀ ਜੀ।
ਜਿਹੜਾ ਬੰਦਾ ਕ੍ਰਾਈਮ 'ਚ ਇਨਵੋਲਵਡ ਆ, ਆਪਣੀ ਸ- ਸੱਚੀ ਸੁੱਚੀ ਜ਼ਿੰਦਗੀ ਛੱਡ ਕੇ, ਜਿਹੜਾ ਆਪਣੀ ਤਰੱਕੀ ਨੂੰ ਛਿੱਕੇ ਟੰਗ ਕੇ ਔਰ ਉਹ ਕ੍ਰਾਈਮ 'ਚ ਇਨਵੋਲਵ ਹੋ ਗਿਆ, ਉਹ ਬ- ਇਨਸਾਨ ਕਦੀ ਦਲੇਰ ਨਹੀਂ ਹੋ ਸਕਦਾ।
ਹੂੰ। ਜੀ।
ਸਭ ਤੋਂ ਪਹਿਲਾ ਗਿਲਟ ਆ ਕਿ ਜਦੋਂ ਉਹ ਕ੍ਰਾਈਮ ਕਰਕੇ ਭੱਜਦਾ ਆ ਤੇ ਉਹਦੇ ਕੋਲੋਂ ਹਰ ਵਕਤ ਡਰ ਰਹਿੰਦਾ ਆ ਕਿ ਮੈਨੂੰ ਪੁਲਿਸ ਫੜੇਗੀ।
ਹੂੰ। ਹੂੰ। ਬਿਲਕੁਲ।
ਜਿਹੜਾ ਬੰਦਾ ਡਰ ਸਹਿਮ 'ਚ ਜੀਂਦਾ ਆ, ਉਹ ਕਦੀ ਦਲੇਰ ਨਹੀਂ ਹੋ ਸਕਦਾ।
ਜੀ ਜੀ।
ਉਹਦੀਆਂ ਐਕਸਪ੍ਰੈਸ਼ਨਸ ਦਲੇਰਾਨਾ ਹੋ ਸਕਦੀਆਂ ਨੇ, ਲੇਕਿਨ ਮੈਂ ਨਿੱਜੀ ਤਜਰਬੇ ਤੋਂ, ਪੁਲਿਸ ਪ੍ਰੋਫੈਸ਼ਨਲ ਤਜਰਬੇ ਤੋਂ ਕਹਿੰਦਾ ਆ, ਇਹਨਾਂ 'ਚੋਂ ਕੋਈ ਦਲੇਰ ਨਹੀਂ ਹੈ।
ਹੂੰ।
ਪੁਲਿਸ ਵਾਸਤੇ ਇਹਨਾਂ ਦੀ ਕੋਈ ਇਹੋ ਜਿਹੀ ਗੱਲ ਨਹੀਂ ਹੈ, ਕਾਨੂੰਨ ਨੂੰ ਫਾਈਟ ਕਰਨ ਵਾਸਤੇ ਇਹਨਾਂ ਦੀ ਹਿੰਮਤ ਨਹੀਂ ਹੈ, ਤਾਂ ਹੀ ਤਾਂ ਭੱਜਦੇ ਨੇ।